ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਸ਼ਬਦ ਸਿੱਖਾਂਗੇ ਜੀ। ਸੀਸ ਦੀਆ ਪਰ ਸਿਰ ਨਾ ਦੀਆ, ਧਰਮ ਹੇਤ ਸਾਕਾ ਜਿਨ ਕੀਆ, ਜੋ ਕਿ ਦਸਮ ਗ੍ਰੰਥ ਦੀ ਬਾਣੀ ਵਿੱਚੋਂ ਬਚਿੱਤਰ ਨਾਟਕ ਭਾਗ ਪੰਜਵਾਂ ਨਰਾਜ ਛੰਦ ਦੀ ਰਚਨਾ ਹੈ। ਆਓ ਸਾਰੇ ਆਪਾਂ ਸਿੱਖਦੇ ਹਾਂ ਜੀ। ਤਾਲ ਕਹਿਰਵਾਂ ਹੈ ਡੀ ਸ਼ਾਰਪ ਤੋਂ, ਏ ਸ਼ਾਰਪ ਤੋਂ ਅਤੇ ਜੀ ਸ਼ਾਰਪ, ਮਤਲਬ ਕਿ ਭੈਣਾਂ ਦੇ ਬੱਚਿਆਂ ਦੇ ਸਕੇਲ ਤੋਂ। ਇਹ ਤਿੰਨ ਸਕੇਲ ਇਸ ਵੀਡੀਓ ਵਿੱਚ ਦੱਸਾਂਗਾ ਮੈਂ। ਆਪ ਜੀ ਨੂੰ ਬੇਨਤੀ, ਆਪ ਜੀ ਨੇ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਦੇਖਣ ਦੀ ਕਿਰਪਾਲਤਾ ਕਰਨੀ ਜੀ। ਆਓ ਸਾਰੇ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਗਾਵਾਂਗਾ, ਫਿਰ ਆਪ ਜੀ ਨੂੰ ਸਿਖਾਵਾਂਗਾ। ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ, ਧਰਮ ਹੇਤ ਸਾਕਾ ਜਿਨ ਕੀਆ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ। ਕੀਨੋ ਬਡੋ ਕਲੂ ਮੈਂ ਸਾਕਾ, ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ। ਸਾ ਤਨ ਹੇਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀਨਾ ਉਚਰੀ। ਸੀਸ ਦੀਆ ਪਰ ਸੀਨਾ ਉਚਰੀ, ਨਾਟਕ ਚੇਟਕ ਕੀਏ ਕੁਕਾਜਾ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਪ੍ਰਭ ਲੋਗਨ ਕੇ ਆਵਤ ਲਾਜਾ, ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ। ਆਓ ਜੀ ਸਾਰੇ ਆਪਾਂ ਹੁਣ ਇਸ ਸ਼ਬਦ ਨੂੰ ਸਿੱਖਦੇ ਹਾਂ ਜੀ। ਪਹਿਲਾਂ ਮੈਂ ਡੀ ਸ਼ਾਰਪ ਤੋਂ ਸਿਖਾ ਰਿਹਾ, ਜਿੱਥੋਂ ਮੈਂ ਗਾ ਰਿਹਾ ਸੀ ਦੂਜਾ ਕਾਲਾ। ਵੀਰ ਦੇਖ ਲੈਣ ਜਿਨ੍ਹਾਂ ਦਾ ਕਾਲਾ ਦੂਜਾ ਕਾਲਾ ਸਕੇਲ ਹੈ। ਆਓ ਦੇਖਦੇ ਹਾਂ ਜੀ, ਇਹ ਸ਼ੁਰੂ ਇੱਥੋਂ ਹੋ ਰਿਹਾ। ਸੁਰ ਇਹਦੇ ਵਿੱਚ ਲੱਗਣੇ ਨੇ ਸਾ ਰੇ ਗਾ ਕੋਮਲ ਲੱਗਣਾ ਜੀ, ਮਾ ਪਾ ਧਾ ਨੀ ਕੋਮਲ ਲੱਗਣਾ ਅਤੇ ਸਾ, ਮਤਲਬ ਕਿ ਗਾ ਤੇ ਨੀ ਕੋਮਲ ਕਰਨੇ ਨੇ, ਬਾਕੀ ਸੁਰ ਜਿਹੜੇ ਨੇ ਸ਼ੁੱਧ ਨੇ ਜੀ। ਰਾਗ ਦਰਬਾਰੀ ਦੇ ਬੇਸ ਦੇ ਰੀਤ ਹੈ ਵੈਸੇ। ਆਓ ਸਾਰੇ ਆਪਾਂ ਇਹਨੂੰ ਗਾਣਾ ਸਿੱਖਦੇ ਹਾਂ। ਸ਼ੁਰੂ ਕਰਨਾ ਜੀ। ਸੀਸ ਦੀਆ ਪਰ ਸਿਰ ਨਾ ਦੀਆ, ਸਰਗਮ ਹੈ ਧਾ ਸਾ ਰੇ ਮਾ ਗਾ ਗਾ ਰੇ ਸਾ ਨੀ, ਨੀ ਗਾ ਰੇ ਰੇ ਸਾ ਨੀ ਧਾ। ਉਸ ਤੋਂ ਬਾਅਦ
ਧਰਮ ਹੇਤ ਸਾਕਾ ਜਿਨ ਕੀਆ, ਪਾ ਪਾ ਧਾ ਧਾ ਨੀ ਧਾ ਪਾ ਮਾ ਪਾ ਧਾ ਮਾ ਗਾ ਰੇ, ਪਾ ਪਾ ਧਾ ਧਾ ਨੀ ਧਾ ਪਾ, ਪਾ ਪਾ ਧਾ ਧਾ ਨੀ ਪਾ ਮਾ ਗਾ ਮਾ ਪਾ ਗਾ ਰੇ ਸਾ। ਸੀਸ ਦੀਆ ਪਰ ਸਿਰ ਨਾ ਦੀਆ।
ਉਸ ਤੋਂ ਬਾਅਦ ਆਪਾਂ ਅੱਗੇ ਅੰਤਰਾ ਕਰਦੇ ਹਾਂ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ।
ਸਰਗਮ ਹੈ ਅੰਤਰੇ ਦੀ।
ਸਾ ਨੀ ਧਾ ਪਾ ਧਾ ਧਾ ਪਾ ਮਾ, ਧਾ ਨੀ ਸਾ ਨੀ ਧਾ ਪਾ ਨੀ ਧਾ ਪਾ ਪਾ ਪਾ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ।
ਅਗਲੀ ਲਾਈਨ ਬਿਲਕੁਲ ਉਸੇ ਤਰ੍ਹਾਂ।
ਕੀਨੋ ਬਡੋ ਕਲੂ ਮੈਂ ਸਾਕਾ।
ਦੋ ਲਾਈਨਾਂ ਬੋਲਣ ਤੋਂ ਬਾਅਦ ਅੰਤਰੇ ਦੀਆਂ, ਸਾਰੇ ਅੰਤਰੇ ਇਸ ਤਰ੍ਹਾਂ ਹੀ ਲੱਗ ਜਾਣੇ ਨੇ। ਉਸ ਤੋਂ ਬਾਅਦ ਚ ਵਾਪਸ ਕਿੱਦਾਂ ਆਉਣਾ ਦੇਖੋ। ਉਸੇ ਤਰ੍ਹਾਂ ਧਰਮ ਹੇਤ ਸਾਕਾ ਜਿਨ ਕੀਆ, ਮਤਲਬ ਕਿ ਅਸਥਾਈ ਜੋੜ ਬੋਲਣਾ।
ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ।
ਸੋ ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰਾ ਸ਼ਬਦ ਡੀ ਸ਼ਾਰਪ ਤੋਂ ਇੱਥੋਂ ਗਾਇਨ ਕਰਨਾ। ਹੁਣ ਪਹਿਲੇ ਕਾਲੇ ਵਾਲੇ ਦੇਖ ਲੈਣ, ਜਿਨ੍ਹਾਂ ਦਾ ਸਕੇਲ ਪਹਿਲਾ ਕਾਲਾ ਹੈ ਸੀ ਸ਼ਾਰਪ। ਦੇਖੋ ਜੀ।
ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ। ਧਰਮ ਹੇਤ, ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ।
ਅੱਗੇ ਅੰਤਰਾ ਦੇਖ ਲਓ ਜੀ।
ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਕੀਨੋ ਬਡੋ ਕਲੂ ਮੈਂ ਸਾਕਾ, ਸੀਸ ਦੀਆ।
ਇਦਾਂ ਕਰਕੇ ਆਪ ਜੀ ਨੇ ਇਹਦੇ ਵੀ ਅੰਤਰੇ ਜਿਹੜੇ ਨੇ ਇਸ ਤਰ੍ਹਾਂ ਹੀ ਲਗਾ ਕੇ ਸਾਰਾ ਸ਼ਬਦ ਗਾਇਨ ਕਰ ਲੈਣਾ ਪਹਿਲੇ ਕਾਲੇ ਤੋਂ। ਅਤੇ ਹੁਣ ਭੈਣਾਂ ਦੇਖ ਲੈਣ, ਭੈਣਾਂ ਦਾ ਸਕੇਲ ਜਿਨ੍ਹਾਂ ਦਾ ਜੀ ਸ਼ਾਰਪ ਚੌਥਾ ਕਾਲਾ ਸਕੇਲ ਆ, ਉਹ ਦੇਖ ਲੈਣ।
ਸੀਸ ਦੀਆ ਪਰ ਸਿਰ ਨਾ ਦੀਆ, ਸੀਸ ਦੀਆ ਪਰ ਸਿਰ ਨਾ ਦੀਆ। ਧਾ ਸਾ ਰੇ ਮਾ ਗਾ ਗਾ ਰੇ ਸਾ, ਧਾ ਸਾ ਧਾ ਸਾ ਗਾ ਰੇ ਸਾ ਸਾ ਨੀ ਧਾ।
ਉਸ ਤੋਂ ਬਾਅਦ
ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ।
ਇਸ ਤੋਂ ਬਾਅਦ ਆਪਾਂ ਅੰਤਰਾ ਦੇਖਦੇ ਹਾਂ ਜੀ।
ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ, ਕੀਨੋ ਬਡੋ ਕਲੂ ਮੈਂ ਸਾਕਾ।
ਇਹ ਬੋਲਣ ਤੋਂ ਬਾਅਦ
ਧਰਮ ਹੇਤ ਸਾਕਾ ਜਿਨ ਕੀਆ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ।
ਲਓ ਜੀ, ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰਾ ਸ਼ਬਦ ਗਾਇਨ ਕਰ ਲੈਣਾ। ਉਮੀਦ ਕਰਦਾ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਮੈਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਣਾ ਕਿ ਆਪ ਜੀ ਨੂੰ ਵੀਡੀਓ ਅੱਜ ਦੀ ਕਿਸ ਤਰ੍ਹਾਂ ਲੱਗੀ। ਆਪ ਜੀ ਸ਼ਬਦ ਨੂੰ ਸਿੱਖੇ ਜਾਂ ਆਪ ਨੂੰ ਕੀ ਸਮੱਸਿਆ ਆਈ ਸਿੱਖਣ ਵਿੱਚ, ਮੈਨੂੰ ਜ਼ਰੂਰ ਦੱਸਣਾ। ਤਿੰਨ ਸਕੇਲਾਂ ਦੇ ਉੱਤੇ ਮੈਂ ਇਹ ਵੀਡੀਓ ਇੱਕ ਸ਼ਬਦ ਸਿਖਾਇਆ। ਤਿੰਨੋਂ ਸਕੇਲਾਂ ਵਾਲੇ ਵੀਰ ਭੈਣ ਆਪ ਜੀ ਕਿਤੋਂ ਵੀ ਗਾ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਕਰਨਾ ਜੀ। ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਸਬਸਕ੍ਰਾਈਬ ਜ਼ਰੂਰ ਕਰਨਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।